ਸਾਉਣ ਮਹੀਨੇ ਦੀ ਸੰਗਰਾਂਦ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਆਪਾਂ ਛੋਟੇ ਹੁੰਦੇ ਤੋਂ ਸੁਣਦੇ ਆਏ ਵੀ ਸਾਉਣ ਦਾ ਮਹੀਨਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਖਰਾ ਜਿਹਾ ਮਹੀਨਾ ਹੁੰਦਾ ਗਾ। ਆਪਾਂ ਗਾਣੇ ਸੁਣਦੇ ਆਏ ਆ, ਕਵਿਤਾਵਾਂ ਸੁਣਦੇ ਆਏ ਵੀ ਸਾਉਣ ਦੇ ਮਹੀਨੇ ਤੇ ਕਿੰਨੇ ਗਾਣੇ, ਕਵਿਤਾਵਾਂ, ਵੱਖ-ਵੱਖ ਨਾਟਕਕਾਰ ਆ ਜਾਂ ਲੇਖਕ ਆ, ਉਹ ਸਾਉਣ ਦੇ ਮਹੀਨੇ ਤੇ ਵੱਖਰੀ ਚੀਜ਼ ਲਿਖਦੇ ਆ। ਜਿੱਥੇ ਸਾਉਣ ਦਾ ਮਹੀਨਾ ਆਪਣੀਆਂ ਫਸਲਾਂ ਲਈ, ਆਪਣੇ ਦਰਖਤਾਂ ਨੂੰ ਹਰਿਆ ਭਰਿਆ ਕਰਦਾ ਗਾ, ਉੱਥੇ ਸਾਉਣ ਦਾ ਮਹੀਨਾ ਆਪਣੇ ਰਿਸ਼ਤਿਆਂ ਨੂੰ ਵੀ ਹਰਿਆ ਭਰਿਆ ਕਰਦਾ ਗਾ। ਸੋ ਜਿੰਨੇ ਵੀ ਸਾਉਣ ਦੇ ਮਹੀਨੇ 'ਚ ਇੱਕ ਦੂਜੇ ਨਾਲ ਰੁੱਸੇ ਬੈਠੇ ਹੋ, ਕੋਈ ਭਰਾ ਆਪਦੀ ਭੈਣ ਨਾਲ ਰੁੱਸਿਆ ਹੋਇਆ, ਕੋਈ ਘਰ ਵਾਲਾ ਆਪਦੀ ਘਰ ਵਾਲੀ ਨਾਲ ਰੁੱਸਿਆ ਹੋਇਆ, ਸੋ ਇਸ ਮਹੀਨੇ ਤੁਹਾਡੇ ਰਿਸ਼ਤੇ ਵੀ ਆ ਜਿਹੜੇ ਉਹ ਹਰੇ ਭਰੇ ਹੋ ਜਾਣਗੇ, ਕਿਉਂਕਿ ਇਹ ਮਹੀਨਾ ਜਿਹੜਾ ਆਪਣੇ ਸਰੀਰ ਲਈ, ਆਪਣੇ ਮਾਨਸਿਕਤਾ ਦੇ ਲਈ ਬਹੁਤ ਚੰਗਾ ਹੁੰਦਾ ਗਾ। ਜਿਹੜਾ ਹੈਗਾ ਮੌਸਮ ਐਡਾ ਹਸੀਨ ਹੁੰਦਾ, ਮੌਸਮ ਐਡਾ ਸੋਹਣਾ ਹੁੰਦਾ ਕਿ ਹਰੇਕ ਦਾ ਮਨ ਆ ਜਿਹੜਾ ਉਹ ਹਰਿਆ ਭਰਿਆ ਹੋ ਜਾਂਦਾ ਇਸ ਮਹੀਨੇ ਦੇ ਵਿੱਚ। ਸੋ ਸਾਰਿਆਂ ਲਈ ਸਾਉਣ ਦਾ ਮਹੀਨਾ ਇੱਕ ਬਹੁਤ ਚੰਗੀ ਤੇ ਬਹੁਤ ਵਧੀਆ, ਇਹ ਸਾਉਣ ਦਾ ਮਹੀਨਾ ਸਾਰਿਆਂ ਦੇ ਲਈ ਹੋਵੇ ਤੇ ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ।